ਇਹ ਅਵਤਾਰ ਸਿੰਘ ਪਾਸ਼ ਦਾ ਖੂਹ ਹੈ। ਇਹ ਦਰਖਤ ਵੀ ਉਸ ਸਮੇਂ ਦਾ ਹੀ ਹੈ ਜਦੋਂ ਅਵਤਾਰ ਸਿੰਘ ਪਾਸ਼ ਉਹਨਾਂ ਦੇ ਗੋਲੀਆਂ ਵੱਜਦੀਆਂ ਨੇ। ਇਹ ਇਸੇ ਜਗ੍ਹਾ ਤੇ ਅਵਤਾਰ ਪਾਸ਼ ਦੇ ਗੋਲੀਆਂ ਵੱਜਦੀਆਂ ਨੇ।
ਇਹ ਕੋਠਾ ਆ, ਇਹ ਇਸ ਸਾਈਡ ਤੇ ਬੈਠੇ ਸੀਗੇ ਬੈਂਚ ਦੇ ਉੱਪਰ।
ਅੱਛਾ, ਬੈਂਚ ਲੱਗਿਆ ਸੀ ਉੱਥੇ ਜੀ।
ਹਾਂਜੀ, ਇੱਥੇ ਬੈਂਚ ਲੱਗਾ ਸੀਗਾ ਤੇ ਉਹ ਜਿਹੜੀ ਇੱਥੇ ਇੱਕ ਇੱਧਰ ਵੱਟ ਸੀ ਆਹ ਜਿਹੜੀ ਇੱਧਰ ਸਿੱਧੇ ਇੱਥੋਂ ਮਿਲੀਟੈਂਟ ਇੱਥੋਂ ਆਏ, ਇੱਥੇ ਖੜੋ ਕੇ ਉਹਨਾਂ ਨੇ ਦੋ ਪਾਰਟ ਬਣਾ ਲਿਆ ਆਪਣੇ, ਇੱਕ ਇੱਧਰ ਦੀ ਹੋ ਗਿਆ, ਇੱਕ ਇੱਧਰ ਦੀ।
ਹਾਂ ਹਾਂ,
ਸਰੀ ਬਹਿੰਦੇ ਸੀ, ਨਹਾਉਣ ਦਾ ਤਿਆਰੀ ਸੀਗੀ, ਯਾਨੀ ਅਖਬਾਰ ਅਖਬੂਰ ਪੜ੍ਹਦੇ ਸੀ।
ਇਹ ਤਾਂ ਕਿ
ਮੇਰਾ ਅਤ
ਤੁਹਾਨੂੰ ਪਤਾ ਲੱਗ ਗਿਆ ਸੀ ਵੀ ਬੰਦੇ ਕੋਈ ਓਪਰੇ ਨੇ ਜਾਂ?
ਮੈਂ ਓਪਰੇ ਆ। ਹਾਂਜੀ, ਇਹਨਾਂ ਪਤਾ ਲੱਗ ਗਿਆ। ਮੈਂ ਕਿਹਾ ਵੀ ਮਿਲੀਟੈਂਟ ਲੱਗਦੇ ਆ।
ਅੱਛਾ, ਹਾਂ
ਕਹਿੰਦਾ ਤੈਨੂੰ ਕਿੱਦਾਂ ਪਤਾ? ਮੈਂ ਕਿਹਾ ਇਹਨਾਂ ਦੀਆਂ ਬੁੱਕਲਾਂ ਮਾਰੀਆਂ ਹੋਈਆਂ। ਕਹਿੰਦਾ ਇੱਦਾਂ ਆਪਣੀਆਂ ਵੀ ਮਾਰੀਆਂ ਆ।
ਹਾਂ ਹਾਂ
ਇੱਥੋਂ ਤਾਂ ਇੰਨੀ ਫਾਇਰਿੰਗ ਹੋਈ ਵੀ ਧੂੰਆਂ ਜਿਹਾ ਉੱਡਦਾ ਦਿਸਿਆ, ਜਿੱਦਾਂ ਕਿ ਟਰਾਂਸਫਾਰਮਰ ਨੂੰ ਅੱਗ ਲੱਗ ਗਈ ਹੁੰਦੀ ਹੈ। ਭਾਜੀ ਹੁਣੀ ਐਂ ਨਿਕਲੇ ਆ ਉੱਧਰੋਂ ਮੋਹਰੇ ਤੇ ਉਹ ਉਹਨੇ ਸਾਹਮਣੇ ਗੋਲੀ ਮਾਰਤੀ।
ਹਾਂ ਹਾਂ, ਇੱਥੇ ਅਵਤਾਰ ਪਾਸ਼ ਦੀ ਬੋਡੀ ਪਈ ਸੀ।
ਹਾਂਜੀ, ਇੱਥੇ ਪਈ।
ਮਤਲਬ ਉਹ ਬੈਂਚ ਤੋਂ ਉੱਥੋਂ ਉੱਠ ਕੇ ਆ ਕੇ ਇੱਥੇ ਤੱਕ ਉਹਨਾਂ ਨੂੰ ਆਉਣਾ ਮਿਲਿਆ।
ਹਾਂਜੀ ਹਾਂ, ਪਰ ਸਾਨੂੰ ਪਤਾ ਸੀ ਵੀ ਗੋਲੀ ਚੱਲ ਗਈ ਆ, ਕਿਉਂਕਿ ਸਿੰਗਲ ਫਾਇਰ ਤਿੰਨ ਹੋਏ ਸੀ।
ਹੂੰ, ਅੱਛਾ।
ਅਸੀਂ ਜਾਂਦੇ ਵੀ ਵੇਖੇ ਸੀ ਨਾ ਮਿਲੀਟੈਂਟ।
ਹੂੰ।
Press the bell icon and never miss a video from Daily Awaz.
Avtar Singh Sandhu ਲੋਕਾਂ ਦਾ ਕ੍ਰਾਂਤੀਕਾਰੀ ਕਵੀ। ਅਵਤਾਰ ਸਿੰਘ ਸੰਧੂ ਨੂੰ ਦੁਨੀਆ ਪਾਸ਼ ਦੇ ਨਾਂ ਨਾਲ ਜਾਣਦੀ ਹੈ। ਇਹ ਖੇਤ ਹੈ ਅਵਤਾਰ ਸਿੰਘ ਸੰਧੂ ਉਰਫ ਪਾਸ਼ ਦਾ। ਇੱਕ ਸਮਾਂ ਸੀ ਜਦੋਂ ਪਾਸ਼ ਦੀਆਂ ਕਵਿਤਾਵਾਂ ਨੇ ਪੂਰੀ ਦੁਨੀਆ ਦੇ ਵਿੱਚ ਚਰਚਾ ਕਰਵਾਈ ਸੀ। ਇਸ ਕ੍ਰਾਂਤੀਕਾਰੀ ਕਵੀ ਦੇ ਲਫ਼ਜ਼ ਅਜਿਹੇ ਸੀ ਕਿ ਦੁਨੀਆ ਸੋਚਣ ਲਈ ਮਜਬੂਰ ਹੋ ਜਾਂਦੀ ਸੀ। ਖੱਬੇ ਪੱਖੀ ਵਿਚਾਰਧਾਰਾ ਨਾਲ ਜੁੜੇ ਹੋਣ ਕਰਕੇ ਉਹਦੀਆਂ ਕਵਿਤਾਵਾਂ ਦੇ ਵਿੱਚੋਂ, ਉਹਦੇ ਸ਼ਬਦਾਂ ਦੇ ਵਿੱਚੋਂ ਵੱਖਰੀ ਕਿਸਮ ਦੀ ਸੁਗੰਧ ਆਉਂਦੀ ਸੀ। ਉਸ ਸੁਗੰਧ ਨੂੰ ਕਿਸੇ ਨੇ ਕਿਵੇਂ ਮਾਣਿਆ ਤੇ ਕਿਸੇ ਨੇ ਕਿਵੇਂ ਲਿਆ। ਦੁਨੀਆ ਭਰ ਦੇ ਸਰਮਾਏਦਾਰੀ ਨੂੰ ਹਿਲਾ ਕੇ ਰੱਖਣ ਵਾਲੇ ਸ਼ਬਦ ਜਿਹੜੇ ਪਾਸ਼ ਦੀਆਂ ਕਵਿਤਾਵਾਂ ਦੇ ਵਿੱਚ ਸੀ। ਪਾਸ਼ ਨੇ ਗੱਲ ਕੀਤੀ ਸੀ ਕਿ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਸੁਪਨਿਆਂ ਨੂੰ ਜਿਉਂਦੇ ਰੱਖਣ ਦੀ ਗੱਲ ਕੀਤੀ ਸੀ। ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਸੁਪਨਿਆਂ ਨੂੰ ਮਰਨ ਤੋਂ ਬਚਾਉਣ ਲਈ ਪਾਸ਼ ਨੇ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ, ਬਹੁਤ ਸਾਰੀ ਮਨੁੱਖੀ ਹੱਕਾਂ ਦੀ ਗੱਲ ਕੀਤੀ, ਬਰਾਬਰਤਾ ਦੀ ਗੱਲ ਕੀਤੀ। ਜਗੀਰੂ ਸਾਮਰਾਜ ਦੇ ਵਿਰੁੱਧ ਉਸਨੇ ਆਪਣੀ ਕਲਮ ਚੁੱਕੀ। ਇਹ ਅਵਤਾਰ ਸਿੰਘ ਪਾਸ਼ ਦਾ ਖੂਹ ਹੈ। ਇਹ ਦਰਖਤ ਵੀ ਉਸ ਸਮੇਂ ਦਾ ਹੀ ਹੈ ਜਦੋਂ ਅਵਤਾਰ ਸਿੰਘ ਪਾਸ਼ ਉਹਨਾਂ ਦੇ ਗੋਲੀਆਂ ਵੱਜਦੀਆਂ ਨੇ। ਇਹ ਇਸੇ ਜਗ੍ਹਾ ਤੇ ਅਵਤਾਰ ਪਾਸ਼ ਦੇ ਗੋਲੀਆਂ ਵੱਜਦੀਆਂ ਨੇ। ਸਾਡੇ ਨਾਲ ਬਾਈ ਪਰਮਜੀਤ ਸਿੰਘ ਸੰਧੂ ਹੋਣਗੇ। ਅਸੀਂ ਤੁਹਾਨੂੰ ਉਸ ਮੋਟਰ ਤੇ, ਉਸ ਕੋਠੇ ਕੋਲੇ ਲਿਜਾਵਾਂਗੇ ਜਿੱਥੇ ਅਵਤਾਰ ਪਾਸ਼ ਤੇ ਹੰਸਰਾਜ ਹੁਣੀ ਬੈਠੇ ਸੀਗੇ। ਉਸ ਵਕਤ ਕੀ ਮਾਹੌਲ ਸੀ, ਕੀ ਗੱਲਾਂ ਕਰ ਰਹੇ ਹੋਣਗੇ, ਕਿਹੋ ਜਿਹਾ ਮਾਹੌਲ ਸੀ, ਕਿਵੇਂ ਮਾਰਨ ਵਾਲੇ ਆਉਂਦੇ ਨੇ, ਕਿਵੇਂ ਉਹ ਮਾਹੌਲ ਬਣਦਾ ਇਸ ਖੇਤ ਦੇ ਵਿੱਚ, ਆਪਾਂ ਸਾਰੀ ਗੱਲਬਾਤ ਬਾਈ ਜੀ ਉਹਨਾਂ ਨਾਲ ਕਰਾਂਗੇ। ਤੁਸੀਂ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਜੁੜੇ ਰਹੋ। ਬਾਈ ਜੀ, ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰਾਜੀ ਖੁਸ਼ੀ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਇਹੀ ਕੋਠਾ ਜੀ ਜਿੱਥੇ ਅਵਤਾਰ ਪਾਸ਼ ਹੁਣੀ ਬਹਿੰਦੇ ਸੀ ਅਕਸਰ?
ਮੈਂ ਇਹ ਕੋਠਾ ਆ, ਇਹ ਇਸ ਸਾਈਡ ਤੇ ਬੈਠੇ ਸੀਗੇ ਬੈਂਚ ਦੇ ਉੱਪਰ।
ਅੱਛਾ, ਬੈਂਚ ਲੱਗਿਆ ਸੀ ਉੱਥੇ ਜੀ।
ਹਾਂਜੀ, ਇੱਥੇ ਬੈਂਚ ਲੱਗਾ ਸੀਗਾ ਤੇ ਉਹ ਜਿਹੜੀ ਇੱਥੇ ਇੱਕ ਇੱਧਰ ਵੱਟ ਸੀ ਆਹ ਜਿਹੜੀ, ਇੱਧਰੋਂ ਸਿੱਧੇ ਇੱਥੋਂ ਮਿਲੀਟੈਂਟ ਇੱਥੋਂ ਆਏ, ਇੱਥੇ ਖੜੋ ਕੇ ਉਹਨਾਂ ਨੇ ਦੋ ਪਾਰਟ ਬਣਾ ਲਿਆ ਆਪਣੇ, ਇੱਕ ਇੱਧਰ ਦੀ ਹੋ ਗਿਆ, ਇੱਕ ਇੱਧਰ ਦੀ ਹੋ ਗਿਆ।
ਹਾਂ ਅੱਛਾ। ਹਾਂ। ਕਿੰਨੇ ਜਾਣੇ ਸੀਗੇ ਬੰਦੇ?
ਦੋ ਜਣੇ ਸੀਗੇ, ਤੀਆ ਜਣਾ ਉਹ ਟਰਾਂਸਫਾਰਮ ਦੇ ਲਾਗੇ ਸਕੂਟਰ ਖੜ ਗਿਆ ਸੀ ਜਾ ਕੇ।
ਅੱਛਾ, ਸਕੂਟਰ ਤੇ ਤਿੰਨ ਜਾਣੇ ਆਉਂਦੇ ਆ, ਅਵਤਾਰ ਪਾਸ਼ ਹੁਣੀ ਇੱਥੇ ਬਹਿੰਦੇ ਹੈਗੇ।
ਹਾਂਜੀ ਹਾਂਜੀ।
ਅੱਛਾ ਜੀ, ਉਹ ਮਤਲਬ ਸਕੂਟਰ ਉੱਥੇ ਖੜਾਉਂਦੇ ਨੇ ਤਿੰਨੇ ਜਾਣੇ।
ਉਹ ਨੇ ਪਹਿਲਾਂ ਉਹਨਾਂ ਨੂੰ ਦੋਵਾਂ ਨੂੰ ਇੱਥੋਂ ਲਾਹ ਜਾਂਦਾ ਸਿੱਧਾ।
ਅੱਛਾ, ਸਕੂਟਰ ਵਾਲਾ ਇੱਥੇ ਵੱਟ ਤੇ ਨੇੜੇ ਲਾ ਕੇ ਅੱਗੇ ਲੰਘ ਜਾਂਦਾ।
ਹਾਂਜੀ, ਅੱਗੇ ਉਹ ਅੱਗੇ ਲੰਘ ਜਾਂਦਾ, ਉੱਥੇ ਉਹ ਟਰਾਂਸਫਾਰਮ ਦੇ ਲਾਗੇ ਖੜਾ ਕਰ ਲੈਂਦਾ ਉਸ ਰਸਤੇ 'ਤੇ।
ਅੱਛਾ। ਹਾਂ।
ਇੱਧਰੋਂ ਜਦੋਂ ਫਾਇਰਿੰਗ ਕਰਕੇ ਗਏ ਆ, ਫਿਰ ਬਾਅਦ ਵਿੱਚ ਉੱਥੇ ਹੀ ਉਹ ਚਲੇ ਗਏ।
ਅੱਛਾ, ਤੁਹਾਨੂੰ ਦੱਸ ਦਈਏ ਕਿ ਬਾਈ ਪਰਮਜੀਤ ਹੋਣੀ ਉਹਨਾਂ ਦੇ ਚਾਚੇ ਦੇ ਪੁੱਤ ਨੇ, ਤੁਸੀਂ ਪਰਿਵਾਰ ਚੋਂ ਹੀ ਹੋ ਉਹਨਾਂ ਦੇ, ਹਨਾ?
ਹਾਂਜੀ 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 ਹਾਂਜੀ।
ਆ ਜ਼ਮੀਨ ਵੀ ਅੱਜ ਕੱਲ੍ਹ ਤੁਸੀਂ ਵਾਹ ਰਹੇ ਹੋ।
ਹਾਂ ਹਾਂਜੀ, ਅਸੀਂ ਬਾਹਰ ਆਏ।
ਅੱਛਾ ਬਾਈ ਜੀ, ਮੈਂ ਚਾਹੁੰਦਾ ਥੋੜ੍ਹਾ ਜਿਹਾ ਆਪਾਂ ਸੀਨ ਦੱਸੀਏ, ਜਿਵੇਂ ਤੁਸੀਂ ਦੱਸਿਆ ਵੀ ਸਕੂਟਰ ਤੇ ਉੱਥੇ ਉਤਾਰ ਕੇ ਚਲੇ ਗਏ ਤੇ ਪਾਸ਼ ਤੇ ਹੰਸਰਾਜ ਜੀ ਇੱਥੇ ਬੈਠੇ ਨੇ, ਆਪਣੇ ਬੈਂਚ ਤੇ ਬੈਠੇ, ਅਕਸਰ ਹੀ ਬਹਿੰਦੇ ਰਹਿੰਦੇ ਸੀ ਇੱਥੇ ਖੇਤ ਆ ਕੇ।
ਹਾਂਜੀ ਹਾਂਜੀ। ਅਕਸਰ ਹੀ ਬਹਿੰਦੇ ਸੀ, ਨਹਾਉਣ ਦਾ ਤਿਆਰੀ ਸੀਗੀ, ਯਾਨੀ ਅਖਬਾਰ ਅਖਬੂਰ ਪੜ੍ਹਦੇ ਸੀ ਮੇਰਾ ਖਿਆਲ।
ਅੱਛਾ, ਮਤਲਬ ਇੱਥੇ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਸਾਹਿਤਕ ਸਰਗਰਮੀਆਂ ਉਹ ਹੁੰਦੀਆਂ ਰਹਿੰਦੀਆਂ ਸੀਗੀਆਂ।
ਹਾਂ। ਹਾਂਜੀ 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 ਹਾਂਜੀ।
ਤੇ ਜਦੋਂ ਉਹ ਆਉਂਦੇ ਨੇ ਤੇ ਤੁਸੀਂ ਵੀ ਇੱਥੇ ਸੀਗੇ?
ਅਸੀਂ ਸਾਡਾ ਖੂਹ ਇੱਥੇ ਨਾਲ ਆ ਲਾਗੇ ਮੋਟਰ।
ਅੱਛਾ, ਤੁਹਾਡਾ ਨਾਲ ਦੇ ਵਿੱਚ ਖੂਹ।
ਹਾਂਜੀ। ਮੈਂ ਅਤੇ ਮੇਰਾ ਇੱਕ ਛੋਟੇ ਚਾਚੇ ਦਾ ਮੁੰਡਾ, ਅਸੀਂ ਧਾਰਾਂ ਧੂਰਾਂ ਕੱਢ ਕੇ ਜਾਂਦੇ ਸੀ ਵਾਪਸ ਪਿੰਡ ਨੂੰ, ਜਦੋਂ ਉਹ ਮਿਲੀਟੈਂਟ ਐ ਨੂੰ ਆ ਰਹੇ ਸੀ।
ਅੱਛਾ ਜੀ। ਅੱਛਾ। ਅੱਛਾ।
ਪਰ ਅਸੀਂ ਇਹ ਸੋਚਿਆ ਵੀ ਸਾਡਾ ਤਾਇਆ ਜੀ ਵੀ ਉੱਧਰ ਚਲ ਗਏ ਆ ਪੱਠੇ ਲੈਣ, ਅਤੇ ਵੱਡੇ ਬ੍ਰਦਰ ਸੀਗੇ ਓਂਕਾਰ ਭਾਜੀ, ਪਾਸ਼ ਤੋਂ ਵੱਡੇ, ਵੀ ਉਹ ਵੀ ਇੱਧਰੋਂ ਜਿਹੜਾ ਦੁੱਧ ਚੋ ਕੇ ਚੱਲ ਗਏ ਸੀ ਪਿੰਡ ਨੂੰ।
ਹਾਂ ਹਾਂ ਹਾਂ। ਅੱਛਾ।
ਅਤੇ ਮੈਂ ਕਿਹਾ ਵੀ ਕੋਈ ਖਤਰਾ ਤਾਂ ਹੈ ਨਹੀਂ ਗਾ, ਅਸੀਂ ਪਿੰਡ ਨੂੰ ਚੱਲ ਗਏ।
ਹਾਂ।
ਪਰ ਮੈਂ ਇੱਦਾਂ ਸੋਚਿਆ ਵੀ ਮੈਂ ਕਿਹਾ ਵੀ ਵੀ ਕੀ ਕਰਦੇ ਆ ਦੇਖੀਏ ਆਪਾਂ
ਤੁਹਾਨੂੰ ਪਤਾ ਲੱਗ ਗਿਆ ਸੀ ਵੀ ਬੰਦੇ ਕੋਈ ਓਪਰੇ ਨੇ ਜਾਂ ਜੋ ਉਹ ਗੱਲ ਕਿਵੇਂ ਸੀ, ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਬੁੱਕਲਾਂ ਮਾਰੀਆਂ ਹੋਈਆਂ ਸੀ ਉਹਨਾਂ ਨੇ, ਤੁਹਾਨੂੰ ਇਹ ਸੀਗਾ ਵੀ ਵਿੱਚ ਕੁਝ ਹੋਊਗਾ ਉਹਨਾਂ ਕੋਲੇ, ਉਹ ਗੱਲ ਵੀ ਜ਼ਰੂਰ ਦੱਸੋ।
ਓਪਰੇ ਆ। ਹਾਂਜੀ, ਇੰਨਾ ਪਤਾ ਲੱਗ ਗਿਆ ਸੀ। ਹਾਂਜੀ ਉਹਨਾਂ ਹਾਂਜੀ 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 ਹਾਂਜੀ। ਮੈਂ ਉਹ ਇੱਦਾਂ ਅਕਸਰ ਹੀ ਮੈਂ ਆਪਦੇ ਚਾਚੇ ਦੇ ਮੁੰਡੇ ਨਾਲ ਗੱਲ ਕਰਦਾ ਸੀ ਕਿ ਮੈਂ ਕਿਹਾ ਵੀ ਮਿਲੀਟੈਂਟ ਲੱਗਦੇ ਆ।
ਅੱਛਾ।
ਕਹਿੰਦਾ ਤੈਨੂੰ ਕਿੱਦਾਂ ਪਤਾ?
ਹਾਂ
ਮੈਂ ਕਿਹਾ ਇਹਨਾਂ ਦੀਆਂ ਬੁੱਕਲਾਂ ਮਾਰੀਆਂ ਹੋਈਆਂ। ਕਹਿੰਦਾ ਇੱਦਾਂ ਆਪਣੀਆਂ ਵੀ ਮਾਰੀਆਂ ਆ।
ਹਾਂ
ਮੈਂ ਕਿਹਾ ਆਪਣੇ ਕੋਲ ਧਾਰ ਵਾਲੀਆਂ ਬਾਲਟੀਆਂ ਦਿੰਦੀਆਂ, ਇਹਨਾਂ ਦੇ ਕੋਲ ਦਿਖਦਾ ਨੀਗਾ ਉਹ ਵੀ ਇਹਨਾਂ ਕੁਛ ਨਾ ਕੁਛ ਚੱਕਣਾ ਚੁੱਕਣਾ ਹੋਊਗਾ ਜਾਂ ਇਹਨਾਂ ਦਾ ਰੱਖਿਆ ਹੋਊ।
ਹਾਂ।
ਇੱਦਾਂ ਨਹੀਂ ਸੀ ਪਤਾ ਵੀ ਭਾਜੀ ਪਾਸ਼ ਹੋਣੀ ਇੱਥੇ ਆ।
ਅੱਛਾ।
ਜੇਕਰ ਪਤਾ ਹੁੰਦਾ ਨਾ, ਫਿਰ ਸਾਡੇ ਦਿਲ 'ਚ ਇੱਕਦਮ ਆ ਜਾਣੀ ਸੀ, ਫਿਰ ਚਾਹੇ ਮੁੱਕ ਜਾਂਦੇ ਜਾਂ ਉਹ ਵੀ ਬਚ ਜਾਂਦੇ।
ਹਾਂ ਹੂੰ। ਤੁਸੀਂ ਜ਼ਰੂਰ ਕੋਲੇ ਖੜਨਾ ਸੀ।
ਹਾਂ, ਫਿਰ ਮਤਲਬ ਵਾਪਸ ਮੁੜ ਆਉਣਾ ਸੀ।
ਹੂੰ। ਤੁਹਾਨੂੰ ਇਹ ਨਹੀਂ ਸੀ ਪਤਾ ਉੱਥੇ ਕੰਮ ਕਰਦਿਆਂ ਨੂੰ ਵੀ ਅਵਤਾਰ ਪਾਸ਼ ਹੁਣੀ ਇੱਥੇ ਬੈਠੇ ਨੇ?
ਅਤੇ ਮੈਂ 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 ਅਸੀਂ ਤਾਂ ਮੈਂ ਤਾਂ ਇਹ ਸੋਚਿਆ, ਮੈਂ ਕਿਹਾ ਵੀ ਭਾਜੀ ਓਂਕਾਰ ਸਿੰਘ ਵੀ ਚਲ ਗਿਆ, ਇਹਨਾਂ ਦਾ ਆਇਆ ਹੋਇਆ ਦਾ ਨਹੀਂ ਪਤਾ ਸਾਨੂੰ।
ਅੱਛਾ। ਅੱਛਾ।
ਜੇ ਤਾਂ ਇੱਥੇ ਆਇਆ ਹੋਇਆ ਦਾ ਪਤਾ ਹੁੰਦਾ ਨਾ, ਫਿਰ ਅਸੀਂ ਵਾਪਸ ਮੁੜ ਆਉਣਾ ਸੀ।
ਹਾਂ। ਅੱਛਾ।
ਜੋ ਵੀ ਹੁੰਦਾ ਫਿਰ ਦੇਖੀ।
ਹਾਂ। ਅੱਛਾ, ਜਦੋਂ ਉਹ ਘਟਨਾ ਹੁੰਦੀ ਆ ਫਿਰ ਉਹ ਕਿਵੇਂ ਘੇਰ ਕੇ ਗੋਲੀਆਂ ਚਲਾਉਂਦੇ ਨੇ?
ਹਾਂਜੀ।
ਜਿਵੇਂ ਤੁਸੀਂ ਦੱਸਿਆ ਇੱਕ ਜਣਾ ਉੱਧਰ ਹੋ ਗਿਆ, ਇੱਕ ਜਣਾ ਇੱਧਰ ਹੋ ਗਿਆ ਕੋਠੇ ਦੇ।
ਫਿਰ ਇੱਕ ਜਣਾ ਇਹ ਕੋਠੇ ਦੇ ਇਸ ਪਾਸੇ ਦੀ ਹੋ ਗਿਆ, ਇੱਕ ਜਣਾ ਇਸ ਪਾਸੇ ਦੀ ਹੋ ਗਿਆ। ਆਹ ਜਿਹੜਾ ਬਰਾਂਡਾ ਜਿਹਾ ਸੀਗਾ ਇੱਥੇ ਵੀ ਸੇਮ ਇਸੇ ਤਰ੍ਹਾਂ ਹੀ ਸੀਗਾ, ਇਸੇ ਪੋਜੀਸ਼ਨ।
ਅੱਛਾ, ਇੱਧਰ ਮੋਹਰ ਦੀ ਵੀ। ਜੀ ਜੀ। ਅੱਛਾ, ਇਸੇ ਇਸੇ ਜਗ੍ਹਾ ਤੇ ਪਹਿਲਾਂ ਵੀ ਬਰਾਂਡਾ ਸੀ।
ਹਾਂ ਹਾਂਜੀ, ਬਰਾਂਡਾ ਸੀਗਾ।
ਹਾਂ। ਆ ਆ ਜਿਹੜੀ ਕੋਠੀ ਆ ਇਹ ਤਾਂ ਪੁਰਾਣੀ ਹੂਬਹੂ ਉਵੇਂ ਹੀ ਆ, ਇਹ ਕੋਠਾ ਉਵੇਂ ਹੀ ਆ।
ਇਹ ਇਹ ਉਹੀ ਹੈ। ਹਾਂਜੀ।
ਅੱਛਾ।
ਅਤੇ ਜਿਹੜਾ ਮੋਟਰ ਵਾਲਾ ਸਟਾਰਟਰ ਆ ਉਹ ਇੱਥੇ ਹੁੰਦਾ ਹੈਗਾ ਜਿੱਥੇ ਭਾਜੀ ਹੁਣੀ ਖੜ੍ਹੇ ਆ।
ਅੱਛਾ।
ਅਤੇ ਇੱਧਰਲੇ ਪਾਸੇ ਬੈਂਚ ਸੀਗਾ, ਇੱਥੇ ਇੱਕ ਉਹ ਢਾਇਆ ਹੋਇਆ ਓਟਾ ਜਿਹਾ ਉਹਲਾ ਸੀਗਾ।
ਅੱਛਾ।
ਇੱਧਰਲੇ ਬੰਦੇ ਦਾ ਭਾਜੀ ਹੁਣਾਂ ਨੂੰ ਪਤਾ ਨਹੀਂ ਲੱਗਾ, ਮਤਲਬ ਉਹਲਾ ਸੀ।
ਅੱਛਾ। ਹਾਂ।
ਅਤੇ ਤਾਂ ਹੀ ਭਾਜੀ ਹੁਣੀ ਐਂ ਨਿਕਲੇ ਆ ਉੱਧਰੋਂ, ਮੂਹਰੇ, ਤੇ ਉਹ ਉਹਨੇ ਸਾਹਮਣੇ ਗੋਲੀ ਮਾ- ਮਾਰਤੀ ਭਾਜੀ ਦੇ।
ਹਾਂ ਹਾਂ, ਮਤਲਬ ਆਜੋ ਆਪਾਂ ਮਾੜਾ ਜਿਹਾ ਇੱਧਰ ਦੀ ਇੱਕ ਬੰਦਾ ਆਉਂਦਾ, ਇੱਕ ਇੱਧਰ ਦੀ ਆਉਂਦਾ, ਤੇ ਪਾਸ਼ ਹੁਣੀ ਇੱਥੋਂ ਉੱਠਦੇ ਨੇ ਬੈਂਚ ਤੋਂ, ਮਤਲਬ ਆਪਾਂ ਕਹਿ ਸਕਦੇ ਹਾਂ।
ਹਾਂਜੀ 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 ਸਿੰਗਲ ਫਾਇਰ ਹੋਏ ਉਦੋਂ ਉੱਠੇ ਆ ਉਹ ਮੇਰਾ ਖਿਆਲ, ਤੇ ਇੱਥੋਂ ਕੁ ਤਾਈਂ ਪਹੁੰਚੇ ਆ ਜੀ।
ਅੱਛਾ,
ਇੱਥੇ ਉਹਨਾਂ ਦੀ ਬੋਡੀ ਲੱਗ ਪਈ।
ਇੱਥੇ ਅਵਤਾਰ ਪਾਸ਼ ਦੀ ਬੋਡੀ ਪਈ ਸੀ,
ਹਾਂਜੀ, ਇੱਥੇ ਪਈ।
ਮਤਲਬ ਉਹ ਬੈਂਚ ਤੋਂ ਉੱਥੋਂ ਉੱਠ ਕੇ ਆ ਕੇ ਇੱਥੇ ਤੱਕ ਉਹਨਾਂ ਨੂੰ ਆਉਣਾ ਮਿਲਿਆ।
ਹਾਂਜੀ ਹਾਂਜੀ, ਤੇ ਕਣਕ ਸੀਗੀ ਇੱਥੇ ਬੀਜੀ ਹੋਈ ਉਦੋਂ ਉਸ ਟਾਈਮ, ਤੇ ਹੰਸਰਾਜ ਵੀ ਵੀ ਜਰਾ ਉਹ ਦਸ ਕੁ ਕਰਮਾਂ ਅੱਗੇ ਸੀ।
ਅੱਛਾ, ਹਾਂ, ਅੱਛਾ, ਇਸ ਜਗ੍ਹਾ ਤੋਂ ਦਸ ਕਰਮ ਅੱਗੇ ਹੰਸਰਾਜ ਦੀ ਬੋਡੀ ਪਈ ਸੀ।
ਹਾਂ ਹਾਂਜੀ।
ਜੋ ਤੁਸੀਂ ਆਉਂਦੇ ਹੋ ਉਦੋਂ ਕੀ ਸੀਗਾ ਸੀਨ ਇੱਥੇ ਜਿਹੜਾ ਤੁਸੀਂ ਅੱਖੀਂ ਦੇਖਦੇ ਹੋ? ਉਹਨਾਂ ਨੂੰ ਬੰਦਿਆਂ ਨੂੰ ਹਾਜ਼ਰ ਮਿਲਦੇ ਆ ਤੁਹਾਨੂੰ ਜਦੋਂ ਵਾਪਸ ਆਉਂਦੇ ਹੋ, ਗੋਲੀਆਂ ਚੱਲਦੀਆਂ?
ਨਹੀਂ ਨਹੀਂ, ਬ- ਅਸੀਂ ਬੰਦੇ ਜਾਂਦੇ ਵਾਪਸ ਜਾਂਦੇ ਦੇਖ ਲਏ ਸੀਗੇ, ਉਹਨੂੰ ਨਿਕਲ ਗਏ ਸੀਗੇ, ਤੇ ਮੈਂ ਤੇ ਇੱਕ ਮਾਸੀ ਸਾਡੀ ਦਾ ਮੁੰਡਾ, ਦੋਨੇ ਜਣੇ ਅਸੀਂ ਉੱਥੋਂ ਪਿੰਡੋਂ ਆ ਗਏ।
ਅੱਛਾ,
ਤੇ ਸੁੱਚਾ ਭਾਜੀ ਉੱਥੇ ਕਰਦਾ ਸੀਗਾ ਵੀ ਭਾਜੀ ਪਾਸ਼ ਖੂਹ ਤੇ ਭਾਜੀ ਪਾਸ਼, ਫੇਰ ਪਤਾ ਲੱਗਾ ਵੀ ਭਾਜੀ ਪਾਸ਼ ਤੇ ਗੋਲੀ ਚੱਲ ਗਈ ਆ।
ਹਾਂ,
ਇੱਥੋਂ ਤਾਂ ਇੰਨੀ ਫਾਇਰਿੰਗ ਹੋਈ ਵੀ ਧੂੰਆਂ ਜਿਹਾ ਉੱਡਦਾ ਦਿਸਿਆ, ਜਿੱਦਾਂ ਕਿ ਟਰਾਂਸਫਾਰਮਰ ਨੂੰ ਅੱਗ ਲੱਗ ਗਈ ਹੁੰਦੀ ਆ।
ਤੁਹਾਡੇ ਮਨਾਂ 'ਚ ਇਹ ਗੱਲ ਗਈ ਵੀ ਸ਼ਾਇਦ ਕਿਤੇ ਟਰਾਂਸਫਾਰਮ ਨੂੰ ਅੱਗ ਲੱਗ ਗਈ।
ਮ- ਮਤਲਬ ਪਿੰਡ ਇੱਦਾਂ ਮਤਲਬ ਮਹਿਸੂਸ ਹੁੰਦਾ ਸੀਗਾ, ਪਰ ਸਾਨੂੰ ਪਤਾ ਸੀ ਵੀ ਗੋਲੀ ਚੱਲ ਗਈ ਆ, ਕਿਉਂਕਿ ਸਿੰਗਲ ਫਾਇਰ ਤਿੰਨ ਹੋਏ ਸੀ।
ਹਾਂ ਹਾਂ, ਹੂੰ, ਅੱਛਾ,
ਅਸੀਂ ਜਾਂਦੇ ਵੀ ਵੇਖੇ ਸੀ ਨਾ ਮਿਲੀਟੈਂਟ, ਤਾਂ ਸਾਨੂੰ ਪਤਾ ਲੱਗਾ ਵੀ ਗੋਲੀ ਚੱਲ ਗਈ ਆ।
ਹੂੰ,
ਪਰ ਪਹਿਲੇ ਇਹ ਨਹੀਂ ਸੀ ਪਤਾ ਵੀ ਭਾਜੀ ਪਾਸ਼ ਇੱਥੇ ਆ।
ਅੱਛਾ, ਹੂੰ, ਬਈ ਉਹਨੂੰ ਹੀ ਮਾਰਨ ਆਏ ਹੋਏ ਨੇ।
ਹਾਂ, ਤੇ ਇੱਕ ਸ- ਸਾਡੇ ਤਾਏ ਦਾ ਪੁੱਤ ਆ, ਭਾਜੀ ਦੇ ਚਾਚੇ ਦਾ ਪੁੱਤ ਆ, ਸੁਖਵਿੰਦਰ ਸੁੱਚਾ, ਉਹ ਸੁਖਵਿੰਦਰ ਸਿੰਘ ਸੰਧੂ, ਉਹਨਾਂ ਨੇ ਉਹ ਦੱਸਿਆ ਜਦੋਂ ਰੌਲਾ ਪਾਇਆ ਵੀ ਭਾਜੀ ਪਾਸ਼, ਭਾਜੀ ਪਾਸ਼, ਫੇਰ ਪਤਾ ਲੱਗਾ ਵੀ ਭਾਜੀ ਪਾਸ਼ ਖੂਹ 'ਤੇ ਸੀਗਾ।
ਅੱਛਾ, ਹਾਂ ਹਾਂ, ਅੱਛਾ।
ਇਹ ਤਾਂ ਸਾਨੂੰ ਯਕੀਨ ਹੀ ਹੋ ਗਿਆ ਵੀ ਉਹ ਗੋਲੀ ਸਾਡੇ ਤੇ ਚੱਲੀ ਆ।
ਜਦੋਂ ਗੋਲੀ ਚੱਲਦੀ ਆ ਪਾਸ਼, ਜਿਵੇਂ ਤੁਸੀਂ ਦੱਸ ਰਹੇ ਸੀ, ਇਸ ਪਾਸੇ ਸਿਰ ਸੀਗਾ ਉਹਨਾਂ ਦਾ ਜਦੋਂ ਉਹ ਤੁਸੀਂ ਆ ਕੇ ਚੱਕਦੇ ਹੋ ਉਹਨਾਂ ਨੂੰ, ਤੇ ਉਹ ਉਸ ਵਕਤ ਫਿਰ ਕੀ ਮਾਹੌਲ ਸੀ ਪਿੰਡ 'ਚ ਜਦੋਂ ਪਤਾ ਲੱਗਦਾ ਘਰ 'ਚ ਜਾਂ ਗੱਲ ਜਾਂਦੀ ਹੈ?
ਹਾਂਜੀ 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 ਹਾਂਜੀ। ਘਰ 'ਚ ਹਜੇ ਨਹੀਂ ਸੀ ਪਤਾ ਲੱਗਾ ਉਦੋਂ, ਇੱਕਦਮ ਮੁੜ ਕੇ ਫਿਰ ਪਤਾ ਲੱਗਾ ਜਦੋਂ ਜਾ ਕੇ ਦ- ਦੱਸਿਆ ਦੱਸਿਆ ਕਿ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਸੀ।
ਜੀ।
ਤੇ ਉਹ ਇੱਕਦਮ ਸਹਿਮ ਗਿਆ ਪਿੰਡ, ਪਿੰਡ ਨਾਲ ਕੀ ਹੋਣਾ ਜੀ। ਸਾਨੂੰ ਤਾਂ ਫਿਰ ਮੁੜ ਕੇ ਕੁਛ ਚਿਰ ਲਈ ਜ਼ਮੀਨ ਵੀ ਨਹੀਂ ਵਗੀ ਸਾਡੇ ਕੋਲ।
ਅੱਛਾ,
ਉਦੋਂ ਬਾਅਦ ਵਿੱਚ ਫੇਰ ਮਾਹੌਲ ਖਰਾਬ ਹੋਇਆ।
ਹੂੰ,
ਫੇਰ ਉਹ ਸਾਡੇ ਪਿੰਡ ਦੇ ਇੱਕ ਸੀਗਾ All India Sikh Student Federation ਦੀ ਉਹ ਕੁੜੀ ਤੇ ਪੇਤੀ, ਉਹ ਮਾਰ ਦਿੱਤੇ ਸੀ।
ਅੱਛਾ
ਉਦੋਂ ਬਾਅਦ ਵਿੱਚ ਫੇਰ ਮਾਹੌਲ ਖਰਾਬ ਹੋਇਆ।
ਅੱਛਾ, ਪਾਸ ਤੋਂ ਬਾਅਦ ਜਿਹੜੇ ਉਹ ਪਿਉਤੀ ਮਾਰੇ ਜਾਂਦੇ ਨੇ, ਉਹ ਉਹ ਕਿਹਨਾਂ ਵੱਲੋਂ ਮਾਰੇ ਜਾਂਦੇ ਆ?
ਹਾਂਜੀ, ਪਤਾ ਨਹੀਂ ਉਹ ਕਿਹਨਾਂ ਵੱਲੋਂ ਮਾਰੇ ਗਏ, ਜਾਣੀ ਉਹਨਾਂ ਨੇ ਇੱਦਾਂ ਕਿਹਾ ਸੀਗਾ ਵੀ ਪਾਸ਼ ਦਾ ਬਦਲਾ ਲੈ ਲਿਆ।
ਅੱਛਾ ਅੱਛਾ, ਉਦੋਂ ਗੱਲਾਂ ਇਹ ਉੱਡੀਆਂ ਸੀਗੀਆਂ।
ਹਾਂ ਹਾਂ, ਉੜੀਆਂ ਨਹੀਂ, ਉਹਨਾਂ ਨੇ ਨਾਅਰਾ ਲਾਇਆ ਸੀ। ਤੇ ਫਿਰ ਉਹ ਤੋਂ ਬਾਅਦ ਵਿੱਚ ਫਿਰ ਸਾਨੂੰ ਵੀ ਜਾਣਾ ਪਿਆ।
ਅੱਛਾ,
ਹਾਂ, ਥੋੜ੍ਹੇ ਕੁਛ ਚਿਰ ਲਈ।
ਫਿਰ ਤੁਸੀਂ ਕਿੱਥੇ ਜਾਂਦੇ ਹੋ?
ਫਿਰ ਅਸੀਂ ਇੱਦਾਂ ਹੀ ਆਹ ਜਿੱਦਾਂ ਸੰਘੇ ਦੇ ਉੱਥੇ ਕੋਲਡ ਸਟੋਰ ਆ, ਉੱਥੇ ਦਿਹਾੜੀਆਂ ਦੂੜੀਆਂ ਕੀਤੀਆਂ, ਆਪ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਸੀਗੇ, ਬਾਹਰ ਵੀ ਰਹੇ ਹਾਂ ਥੋੜ੍ਹੇ ਚਿਰ।
ਅੱਛਾ ਅੱਛਾ, ਤੁਸੀਂ ਬਾਹਰ ਚਲੇ ਗਏ ਸੀਗੇ।
ਹਾਂ।
ਅਵਤਾਰ ਪਾਸ਼ ਜਦੋਂ ਇਸ ਤੋਂ ਬਾਅਦ ਉਹਨਾਂ ਦੀ ਮੌਤ ਹੁੰਦੀ ਆ, ਮਾਰ ਕੇ ਉਹ ਚਲੇ ਜਾਂਦੇ ਨੇ, ਫਿਰ ਪਿੰਡ ਦੇ ਵਿੱਚ ਲੋਕਾਂ ਨੂੰ ਕੁਝ ਗੱਲਾਂ ਉੱਡੀਆਂ ਸੀ ਵੀ ਕਿਹਨੇ ਮਾਰਿਆ ਜਾਂ ਕਿੱਦਾਂ ਹੋਇਆ, ਜਿਵੇਂ ਆਮ ਕਹਿੰਦੇ ਆ ਖਾੜਕੂਆਂ ਦੁਆਰਾ ਉਹਨਾਂ ਨੂੰ ਮਾਰਿਆ ਗਿਆ। ਇਹ
ਉਹਨਾਂ ਨੇ ਜ਼ਿੰਮੇਵਾਰੀ ਲਈ ਸੀ, ਅਖਬਾਰ ਦੇ ਵਿੱਚ ਆਇਆ ਸੀ ਨਾ, ਜਨਰਲ ਲਾਭ ਸਿੰਘ ਨੇ ਜ਼ਿੰਮੇਵਾਰੀ ਲਈ ਸੀ।
ਹਾਂ, ਕਾਰਨ ਕੀ ਸੀਗਾ? ਤੁਹਾਨੂੰ ਕੀ ਲੱਗਦਾ ਵੀ ਪਾਸ਼ ਉਹਨਾਂ ਦਾ ਵਿਰੋਧ ਕਰਦਾ ਸੀ, ਜਿਵੇਂ ਕਹਿੰਦੇ ਸੀ ਉਹਨਾਂ ਦਾ ਖਾਸ ਕਰਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨਾਲ ਉਹਦੀ ਕਿਤੇ ਨਾ ਕਿਤੇ ਵਿਚਾਰਧਾਰਾ ਨੂੰ ਤਾਂ ਲੈ ਕੇ ਫਰਕ ਸੀਗਾ ਹੀ ਸੀਗਾ, ਉਹਨਾਂ ਦਾ ਸਿੱਧੇ ਮੱਥੇ ਵੀ?
ਹਾਂਜੀ ਹਾਂਜੀ। ਨਹੀਂ, ਸਿੱਧੇ ਮੱਥੇ ਇੱਦਾਂ ਨਹੀਂ, ਉਹ ਤਾਂ ਐਵੇਂ ਗਲਤ ਅਫਵਾਹਾਂ ਅੜੀਆਂ ਆ ਇੱਦਾਂ, ਮਤਲਬ ਪਿੰਡ 'ਚ ਕਿਸੇ ਨਾਲ ਨਹੀਂ ਕੋਈ ਵੱਧ ਘੱਟ ਨਹੀਂ ਸੀ ਕਿਸੇ ਨਾਲ ਕੋਈ ਕਹਿੰਦੇ ਹੁੰਦੇ, ਕਦੇ ਨਹੀਂ ਕਿਸੇ ਨੂੰ ਦੁੱਖ ਦੀ ਰਗ ਨਹੀਂ ਇੱਦਾਂ ਕਹਿੰਦੇ ਸੀ ਕਿਸੇ ਨੂੰ।
ਹਾਂ ਹਾਂ ਅੱਛਾ, ਨਹੀਂ ਸੀਗਾ ਇਵੇਂ ਦਾ ਸੁਭਾਅ ਵੀ ਕਿਤੇ ਲੱਗਦਾ ਹੋਵੇ ਵੀ ਕਿਸੇ ਨੂੰ ਖੁੰਦਕ ਕਰਕੇ ਗੱਲ ਕਹਿਣੀ, ਜਾਂ ਉਹਨਾਂ ਦੀ ਕਲਮ ਦਾ ਹੀ ਬੋਲਬਾਲਾ ਇੰਨਾ ਸੀਗਾ?
ਹਾਂਜੀ, ਬਿਲਕੁਲ ਨਹੀਂ। ਨਹੀਂ ਨਹੀਂ ਨਹੀਂ, ਕੋਈ ਮਤਲਬ ਕਲਮ ਦੇ ਬੋਲਾਂ ਤੋਂ ਰੜਕ ਪਈ ਆ ਉਹਨਾਂ ਦੇ, ਕਲਮ ਤੋਂ ਹੀ ਮਤਲਬ ਮਾਰ ਪਈ ਆ, ਉੱਦਾਂ ਨਹੀਂ ਕਿਸੇ ਨਾਲ।
ਅੱਛਾ, ਹੂੰ,
ਹਾਂ, ਬਹੁਤ ਸਾਊ ਸੀ ਭਾਜੀ।
ਅੱਛਾ, ਤੁਹਾਡੇ ਨਾਲ ਤਾਂ ਗੱਲਾਂ ਕਰਦੇ ਹੋਣਗੇ, ਸਿੱਖੀ ਵਿਚਾਰਧਾਰਾ ਨੂੰ ਕਿਵੇਂ ਸਮਝਦੇ ਸੀਗੇ ਕੀ?
ਇਹ ਸਭ ਵਧੀਆ ਸਮਝਦੇ ਸੀ।
ਅੱਛਾ,
ਹਾਂ, ਉਹ ਉਹਨਾਂ ਨੇ ਇੱਕ ਥਾਂ ਲਿਖਿਆ ਨਹੀਂ, ਕਹਿੰਦੇ ਵੀ ਉਹ ਸਿੱਖ ਮਾੜੇ ਨਹੀਂ ਗੇ, ਸਿੱਖਾਂ ਵਿੱਚ ਉੱਗੀ ਹੋਈ ਕਾਂਗਿਆਰੀ ਆ, ਐਂਟੀ ਫੋਰਟੀ ਸੈਵਨ 'ਚ ਸ਼ਾਇਦ।
ਹੂੰ, ਇਹਦਾ ਮਤਲਬ ਤੁਹਾਡੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸੀ ਆਪਸ ਦੇ ਵਿੱਚ?
ਅਸੀਂ ਏਜ ਤੇ ਬਹੁਤ ਛੋਟੇ ਸੀਗੇ, ਸਾਡੀ ਬਾਹਲਾ ਨਹੀਂ ਮਤਲਬ ਇਹ ਇਹ ਫਰਕ, ਮਤਲਬ ਜਿੱਦਾਂ ਉੱਦਾਂ ਨਿਆਣਿਆਂ ਤੌਰ 'ਤੇ ਤਾਂ ਅਸੀਂ ਜਨ ਸੀਗੇ ਹੀ।
ਹਾਂ, ਨੇੜੇ ਵਿਚਰਦੇ ਸੀਗੇ।
ਹਾਂ ਹਾਂ, ਵਿਚਰਦੇ ਸੀ।
ਹਾਂ,
ਅਸੀਂ ਛੋਟੇ ਸੀ, ਸਾਡੀ ਏਜ ਬਹੁਤ ਛੋਟੀ ਸੀ।
ਪਾਸ਼ ਦੀ ਕੋਈ ਕਵਿਤਾ ਹੈ ਤੁਹਾਡੇ ਮਨ 'ਚ ਜਿਹੜੀ ਤੁਹਾਨੂੰ ਅਕਸਰ ਤੁਸੀਂ ਸੋਚਦੇ ਹੋਵੋ ਜਾਂ ਗੁਣਗੁਣਾਉਂਦੇ ਹੋਵੋ, ਤੁਹਾਨੂੰ ਚੇਤੇ ਰਹਿੰਦੀ ਹੋਵੇ?
ਇਹੀ ਸਭ ਤੋਂ ਖਤਰਨਾਕ ਜਿਹੜੀ ਇਹ ਗੁਣਗੁਣਾਈ ਦੀ।
ਹਾਂ, ਅੱਛਾ, ਕੋਈ ਟੱਪਾ ਇੱਕ ਸੁਣਾਓ, ਮੈਂ ਕਹਿੰਦਾ ਆਪਾਂ ਅੱਜ ਸਾਂਝਾ ਕਰੀਏ ਬੋਲ ਕੇ ਕੋਈ।
ਹਾਂ, ਮੈਨੂੰ ਬਾਹਲਾ ਇੱਦਾਂ ਚੇਤੇ ਨਹੀਂ ਰਹਿੰਦਾ। ਸਭ ਤੋਂ ਖਤਰਨਾਕ ਹੁੰਦਾ ਜਿਹਦਾ ਸੁਪਨਿਆਂ ਦਾ ਮਰ ਜਾਣਾ ਘਰ।
ਹਾਂ, ਘਰੋਂ ਕੰਮ ਤੇ ਜਾਣਾ।
ਹਾਂ, ਅਤੇ ਸਭ ਤੋਂ ਖਤਰਨਾਕ ਹੁੰਦਾ।
ਉਹਨਾਂ ਬਾਰੇ ਇੱਕ ਗੱਲ ਹੋਰ ਕਹੀ ਜਾਂਦੀ ਆ, ਕਹਿੰਦੇ ਵੀ ਜਦੋਂ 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 ਜਥੇਬੰਦੀਆਂ ਜ਼ਿੰਮੇਵਾਰੀ ਲੈਂਦੀਆਂ ਨੇ ਵੀ ਹਾਂ ਅਸੀਂ ਪਾਸ਼ ਨੂੰ ਮਾਰਿਆ ਸਾਡੇ ਵੱਲੋਂ, ਤੇ ਉਸ ਵਕਤ ਪਿੰਡ ਦੇ ਵਿੱਚ ਲੋਕਾਂ ਨੇ ਫਿਰ ਕੋਈ ਪਹੁੰਚ ਕੀਤੀ ਸੀ ਜਾਂ ਕੋਸ਼ਿਸ਼ ਕੀਤੀ ਸੀਗੀ ਵੀ ਇਹ ਕਿਉਂ ਇਦਾਂ ਦਾ ਕੀਤਾ ਗਿਆ ਜਾਂ?
ਹਾਂਜੀ ਹਾਂਜੀ। ਕਿਸੇ ਨੇ ਨਹੀਂ ਕੀਤੀ ਪਿੰਡ ਦੇ ਵਿੱਚੋਂ, ਕਿਹਨੇ ਕਰਨੀ ਸੀਗੀ ਗੋਲੀ ਮੂਹਰੇ ਕੌਣ ਬੋਲਦਾ
ਹਾਂ, ਉਸ ਵਕਤ ਕੋਈ ਨਹੀਂ ਸੀ ਇਦਾਂ।
ਨਾ।
ਪਾਸ਼ ਕਦੇ ਆ ਪਰਿਵਾਰ ਨੂੰ ਜਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿੰਦਾ ਹੁੰਦਾ ਸੀਗਾ ਵੀ ਮੈਨੂੰ ਖਤਰਾ ਹੈਗਾ ਜਾਂ ਮੈਨੂੰ ਮਾਰ ਦੇਣਗੇ ਕਿਤੇ, ਇਹ ਗੱਲਾਂ ਉਹਦੇ ਮੂੰਹੋਂ?
ਨਹੀਂ, ਇੱਦਾਂ ਦਾ ਕੋਈ ਕੋਈ ਨਹੀਂ।
ਅੱਛਾ
ਉਹਨਾਂ ਦੇ ਤਾਂ ਜਦੋਂ ਬੋਡੀ ਪਈ ਸੀ ਤਾਂ ਚਿਹਰਾ ਜਿਹੜਾ ਬਿਲਕੁਲ ਹੱਸਦਾ ਨਜ਼ਰ ਆਉਂਦਾ ਸੀਗਾ।
ਅੱਛਾ,
ਇੱਕ ਪਾਸਾ ਜਿਹੜਾ ਹੈ ਨਾ ਸਹੀ ਸੀਗਾ, ਗੋਲੀ ਇੱਥੋਂ ਕੁ ਦੀ ਸ਼ਾਇਦ ਲੰਘੀ ਤੇ ਦੂਜਾ ਪਾਸਾ ਆਹ ਖਾਲੀ ਸੀ, ਪਰ ਕੋਈ ਡਰਾਉਣੀ ਸ਼ਕਲ ਨਹੀਂ ਸੀ ਭਾਜੀ ਦੀ।
ਹਾਂ, ਅੱਛਾ, ਹਾਂ
ਅਤੇ ਕੋਈ ਮਤਲਬ ਉਹਨਾਂ 'ਤੇ ਰਵਾਨਗੀ ਨਹੀਂ ਸੀ ਇਹੋ ਜਿਹੀ ਵੀ ਮੇਰੀ ਮੌਤ ਆ ਗਈ ਹੈ ਜਾਂ ਕਿੱਦਾਂ ਆ, ਇਹੋ ਜਿਹਾ ਡਰ ਭੈ ਨਹੀਂ ਸੀ ਉਹਨਾਂ ਨੂੰ ਕੋਈ।
ਹਾਂ ਹਾਂ, ਮਤਲਬ ਕਦੇ ਗੱਲਾਂ ਬਾਤਾਂ 'ਚ ਵੀ ਇਦਾਂ ਦਾ ਕੁਝ ਨਹੀਂ ਸੀਗਾ ਉਹਨਾਂ ਦਾ ਮੌਤ ਨੂੰ ਲੈ ਕੇ, ਕਦੇ ਜ਼ਿਕਰ ਨਹੀਂ ਹੁੰਦਾ ਸੀ।
ਹਾਂ, ਨਾ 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 ਨਾ, ਕਦੇ ਜ਼ਿਕਰ ਨਹੀਂ।
ਜਿਵੇਂ ਤੁਸੀਂ ਇੱਕ ਦੱਸਦੇ ਹੋ ਵੀ ਇੱਥੇ ਕਿ ਜੇ ਇੱਕ ਸੁਰੰਗ ਹੁੰਦੀ ਸੀ, ਗੁਫਾ ਸੀਗੀ ਜਿਹਦੇ ਵਿੱਚ ਉਹ ਅਕਸਰ ਬਹਿੰਦੇ ਹੁੰਦੇ ਸੀ, ਕੀ ਸੀਨ ਸੀ ਉਹ ਜਿਹੜੀ ਤੁਸੀਂ ਸੁਣਦੇ ਹੋ ਗੱਲ ਪਿੰਡ ਦੇ ਵਿੱਚੋਂ?
ਉਹ ਉਹ ਭਾਜੀ ਹੁਣਾਂ ਨੂੰ ਪਤਾ ਆ, ਮੈਨੂੰ ਨਹੀਂ ਬਾਹਲੇ ਪਤਾ ਇਹਨਾਂ।
ਦੱਸੋ ਜੀ ਜ਼ਰੂਰ, ਕੀ ਸੀ ਉਹ ਸੀਨ ਜਿਹੜੀ ਇੱਥੇ ਗੁਫਾ ਸੀਗੀ ਜਿਹਦੇ 'ਚ ਬਹਿੰਦੇ ਹੁੰਦੇ ਸੀ ਉਹ?
ਇੱਥੇ ਟਿੱਬਾ ਜਿਹਾ ਸੀਗਾ, ਟਿੱਬੇ ਦੇ ਉੱਤੇ ਜਿੱਦਾਂ ਕਹਿੰਦੇ ਘਾਹ ਫੂਸ ਬਹੁਤ ਹੁੰਦਾ ਸੀ, ਕਾਹੀ ਜਿਹੀ।
ਅੱਛਾ, ਹਾਂ,
ਅਤੇ ਉਹਨਾਂ ਨੇ ਇੱਦਾਂ ਛੋਟਾ ਜਿਹਾ ਇੱਕ ਰਾਹ ਜਿਹਾ ਰੱਖਿਆ ਸੀ, ਜਿੱਦਾਂ ਤਾਕੀ ਰੱਖੀ ਆ।
ਅੱਛਾ
ਉਹ ਇੱਦਾਂ ਉਹਦੇ ਵਿੱਚ ਅੰਦਰਲੇ ਬੰਨੇ ਵਿੱਚ ਜਾ ਕੇ ਉਹਦੇ ਵਿੱਚ ਦੋ ਕੁਰਸੀਆਂ, ਇੱਕ ਮੇਜ਼, ਕਿਤਾਬਾਂ ਰਸਾਲੇ ਇੱਦਾਂ ਪੜ੍ਹਦੇ ਹੁੰਦੇ ਸੀਗੇ, ਰੱਖੇ ਹੁੰਦੇ ਸੀਗੇ।
ਅੱਛਾ, ਰੱਖੇ ਹੁੰਦੇ ਸੀ। ਹਾਂ
ਅਤੇ ਸਾਰੇ ਉੱਥੇ ਦੁਕਾਨ ਸਵੇਰੇ ਉਹਨਾਂ ਨੇ ਆਉਣਾ।
ਹਾਂ,
ਤੇ ਰਸਾਲੇ ਪੜ੍ਹਨੇ, ਦੁਨੀਆ ਦੇਖਣੇ ਲੈ ਕੇ ਜਾਣੇ।
ਹੂੰ। ਮਤਲਬ ਉਹ ਜਿਹੜੀ ਜਿਹੜੀ ਗੁਫਾ ਸੀ ਜਿਹ 'ਚ ਬਹਿੰਦੇ ਸੀ, ਉਹ ਟੇਬਲ ਲੱਗਿਆ ਸੀ, ਕੁਰਸੀਆਂ ਸੀਗੀਆਂ, ਰਸਾਲੇ ਸੀ, ਉੱਥੇ ਆਮ ਲੋਕ ਵੀ ਪਿੰਡ ਦੇ ਆ ਜਾਂਦੇ ਸੀ ਜਾਂ ਖਾਸ-ਖਾਸ ਬੰਦੇ ਹੀ ਉੱਥੇ?
ਹਾਂਜੀ। ਨਹੀਂ ਨਹੀਂ, ਖਾਸ ਖਾਸ ਨਹੀਂ, ਪਤਾ ਨਹੀਂ।
ਬਾਹਲਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ। ਅੱਛਾ, ਕਦੋਂ ਤੱਕ ਰਹਿੰਦੀ ਆ ਉਹ ਜਗ੍ਹਾ ਜਿਹੜੀ ਉੱਥੇ ਹੁੰਦੀ ਸੀ?
ਉਹ ਜਿੱਦਾਂ ਕਹਿੰਦੇ ਮੁੜ ਕੇ ਜ਼ਮੀਨ ਵਾ- ਵਾਹੀ ਗਈ ਉਹ, ਤੇ ਪਹਿਲੋਂ ਸੀ ਇਹ ਟਿੱਬਾ ਜਿਹਾ, ਜਾਂ ਇੱਧਰੋਂ ਕਰਾ ਕੇ ਉੱਚਾ ਥਾਂ ਕਰ ਦਿੱਤਾ, ਤੇ ਉਹ ਉਹਦੇ ਵਿੱਚ ਥੱਲੇ ਬਣਿਆ ਸੀ ਭੋਰੇ ਵਾਂਗ ਭੋਰਾ ਜਿਹਾ।
ਅੱਛਾ। ਹਾਂ। ਅੱਛਾ। ਹਾਂ।
ਹਾਂਜੀ।
ਤੁਸੀਂ ਕਦੇ ਪਾਸ਼ ਉਹਨਾਂ ਕੋਲੇ ਆਉਂਦੇ ਹੁੰਦੇ ਸੀ, ਵਿਚਰਦੇ ਸੀ?
ਅਸੀਂ ਉਹਨਾਂ ਕੋਲ ਪੜ੍ਹਦੇ ਰਹੇ ਰਾਤ ਨੂੰ।
ਅੱਛਾ, ਤੁਸੀਂ ਪੜ੍ਹਦੇ ਰਹੇ?
ਹਾਂਜੀ।
ਕੀ ਪੜ੍ਹਦੇ ਹੁੰਦੇ ਸੀ ਉਦੋਂ, ਕੀ ਕੀ ਗੱਲਾਂ ਕਰਦੇ ਹੁੰਦੇ ਸੀ?
ਅਸੀਂ ਚੌ ਚੌਥੀ ਪੰਜਵੀਂ 'ਚ ਪੜ੍ਹਦੇ ਸੀਗੇ।
ਹਾਂ।
ਉਹਨਾਂ ਨੇ ਦੋ ਤਿੰਨ ਘੰਟੇ ਪੜ੍ਹਾਉਣਾ, ਪੜ੍ਹਾ ਕੇ ਫਿਰ ਉਹਨਾਂ ਨੇ ਜਦੋਂ ਉਹਨਾਂ ਦੇ ਤੇਰ ਮੇਰ ਨਹੀਂ ਸੀ ਉਹਨਾਂ 'ਚ।
ਹਾਂ। ਅੱਛਾ।
ਉਹਨਾਂ ਦੁੱਧ ਗਰਮ ਕਰਕੇ ਸਾਰਿਆਂ ਨੂੰ ਫਿਰ ਦੋ ਤਿੰਨ ਘੰਟੇ ਪੜ੍ਹਾ ਕੇ ਦੁੱਧ ਪਿਲਾਉਣਾ, ਫਿਰ ਘਰ ਛੱਡ ਕੇ ਵੀ ਆਉਣੇ, ਕਿਉਂ ਅਸੀਂ ਛੋਟੇ ਛੋਟੇ ਸੀ ਉਦੋਂ।
ਅੱਛਾ। ਹਾਂ। ਹਾਂ।
ਤੇ ਉਹਨਾਂ ਦੀ ਨੇਚਰ ਬਹੁਤ ਵਧੀਆ ਸੀ।
ਜਿਵੇਂ ਅਵਤਾਰ ਪਾਸ਼ ਵਿੱਚ ਦੀ ਬਾਹਰ ਵੀ ਚਲੇ ਜਾਂਦੇ ਆ ਹਨਾ, ਤੇ ਉਹ ਕਿਆ ਉਸ ਤੋਂ ਬਾਅਦ ਵਾਪਸ ਕਿਉਂ ਆਉਂਦੇ ਹੈਗੇ ਫੇਰ?
ਹਾਂਜੀ ਹਾਂਜੀ।
ਫੇਰ ਮੇਰਾ ਖਿਆਲ ਉਹਨਾਂ ਦਾ ਜਾਣ ਦਾ ਹੀ ਸਮਾਂ ਸੀਗਾ।
ਵਾਪਸ ਆਉਣ ਦਾ ਤਾਂ ਮੈਨੂੰ ਨਹੀਂ ਪਤਾ, ਰੀਜਨ ਨਹੀਂ ਪਤਾ ਕਿੱਦਾਂ ਕਿੱਦਾਂ।
ਅੱਛਾ, ਤੇ ਬਾਹਰ ਕਿੰਨਾ ਸਮਾਂ ਰਹਿੰਦੇ ਨੇ?
ਹੂੰ। ਬਾਹਰ ਉਹ ਗਏ ਆ ਚੁਰਾਸੀ, ਪਚਾਸੀ ਤੇ ਸਤਾਸੀ, ਹਾਂ ਸ਼ਾਇਦ ਪਚਾਸੀ ਵਿੱਚ ਗਏ ਆ ਤੇ ਸਤਾਸੀ ਦੇ ਅਖੀਰ ਆਏ ਜਾਂ ਅਠਾਸੀ ਦੇ ਪਹਿਲੇ ਆ ਮਹੀਨੇ ਆਏ ਆ, ਇਹ ਮੈਨੂੰ ਬਾਹਲਾ ਯਾਦ ਨਹੀਂ ਹੈਗਾ।
ਅੱਛਾ। ਹਾਂ। ਅੱਛਾ, ਜੇਲ੍ਹ ਵੀ ਕਹਿੰਦੇ ਕੱਟਦੇ ਆ ਹਨਾ?
ਹਾਂ। ਹਾਂਜੀ, ਜੇਲ੍ਹ
ਜਦੋਂ ਜਦੋਂ ਜੇਲ੍ਹ ਕੱਟਦੇ ਹੈਗੇ ਉਸ ਵਕਤ ਪਿੰਡ ਦੇ ਲੋਕਾਂ ਦੇ ਵਿੱਚੋਂ ਕੋਈ ਸਾਥੀ ਸੀਗਾ ਉਹਨਾਂ ਦਾ?
ਉਹਨਾਂ ਦਾ ਹੁਣ ਜਦੋਂ ਜੇਲ੍ਹ ਕੱਟਦੇ ਆ ਨਾ, ਉਹਨਾਂ ਬਾ ਉਹ ਉਹਦੇ ਬਾਰੇ ਮੈਂ ਅਣਜਾਣ ਆ ਕਿਉਂਕਿ ਮੈਂ ਛੋਟਾ ਸੀ, ਮੈਨੂੰ ਪਤਾ ਨਹੀਂ।
ਹਾਂਜੀ। ਤੁਸੀਂ ਛੋਟੇ ਸੀਗੇ।
ਹਾਂ, ਮੈਨੂੰ ਤਾਂ ਇੰਨਾ ਵੀ ਨਹੀਂ ਬਾਹਲਾ ਪਤਾ ਵੀ ਬਾਪੂ ਹੁਣੀ ਦੱਸਦੇ ਹੁੰਦੇ ਵੀ ਸਾਰੇ ਇੱਕ ਵਾਰੀ ਸਾਰੇ ਪਿੰਡ ਨੂੰ ਘੇਰਾ ਪਾ ਲਿਆ ਸੀ ਪੁਲਿਸ ਨੇ, ਵੀ ਕਿਤੇ ਮਤਲਬ ਵੀ ਜਿੱਦਾਂ ਨਿਕਲ ਨਾ ਜਾਵੇ।
ਅੱਛਾ। ਹਾਂ ਹਾਂ, ਮਤਲਬ ਉਹਨਾਂ ਨੂੰ ਘੇਰਾ ਘੇਰਿਆ ਗਿਆ ਸੀਗਾ ਪਿੰਡ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ।
ਗੱਲਾਂ ਹੀ ਸੁਣੀਆਂ ਆ। ਹਾਂਜੀ ਹਾਂਜੀ, ਘੇਰਿਆ ਗਿਆ। ਹਾਂਜੀ ਹਾਂਜੀ, ਜਦ ਕਿ ਭਾਜੀ ਹੁਣੀ ਬੜੇ ਆਰਾਮ ਦੇ ਨਾਲ ਕੋਠੇ 'ਤੇ ਸੁੱਤੇ ਪਏ ਸੀ।
ਅੱਛਾ, ਜਦੋਂ ਗ੍ਰਿਫਤਾਰ ਕੀਤਾ ਜਾਂਦਾ।
ਆਹੋ।
ਹਾਂ, ਤੁਸੀਂ ਉਹਨਾਂ ਦੀਆਂ ਗੱਲਾਂ ਕਰਦੇ ਅਕਸਰ ਹੀ ਬੜਾ ਹੱਸ ਪੈਂਦੇ ਹੋ ਹਨਾ, ਜਿਵੇਂ ਬੜੇ ਆਰਾਮ ਜੀ ਨਾਲ ਕਹਿੰਦੇ ਹੋ ਵੀ ਉਹ ਤਾਂ ਬਾਹਲੀ ਪਿੰਡ 'ਚ ਵੀ ਜਦੋਂ ਲੰਘਦੇ ਸੀ, ਉਹ ਦੱਸੋ ਜਦੋਂ ਪਿੰਡ 'ਚ ਲੰਘਦੇ ਹੁੰਦੇ ਸੀ।
ਹੱਸ ਪੈਂਦੇ। ਹਾਂਜੀ। ਹਾਂ, ਪਿੰਡ 'ਚ ਤਾਂ ਕੋਈ ਹੈ ਹੀ ਨਹੀਂ ਸੀ ਕੋਈ ਵੀ, ਕਿਸੇ ਦੇ ਨਾਲ ਵੀ ਨਹੀਂ ਸੀਗਾ ਉਹਨਾਂ ਦਾ ਕੋਈ ਮਤਲਬ ਇੱਦਾਂ ਦਾ ਕੋਈ।
ਹਾਂ।
ਹਾਂ, ਉਹਨਾਂ ਦਾ ਬੜਾ ਮਤਲਬ ਜਿਹੜਾ ਚਿਹਰਾ ਜਿਹੜਾ ਸੀ ਨਾ, ਉਹ ਇਹ ਕਿਸੇ ਦੇ ਨਾਲ ਖਿੱਝ ਕੇ ਬੋਲਣ ਦਾ ਨਹੀਂ ਸੀਗਾ ਕਿਸੇ ਨੂੰ, ਨਾ ਕਦੇ ਖਿਝੇ ਸੀ।
ਅੱਛਾ, ਜਿਵੇਂ ਚਾਰ ਬੰਦਿਆਂ 'ਚ ਦੀ ਤੁਸੀਂ ਕਹਿੰਦੇ ਹੋ ਨੀਵੀਂ ਪਾ ਕੇ ਲੰਘਦੇ ਹੁੰਦੇ ਸੀ ਅਕਸਰ।
ਬਿਲਕੁਲ।
ਅੱਜ ਕੱਲ੍ਹ ਜ਼ਮੀਨ ਹੈ ਜਿਹੜੀ ਇਹ ਤੁਸੀਂ ਵਾਹ ਰਹੇ ਹੋ ਉਹਨਾਂ ਦੀ?
ਹਾਂਜੀ, ਇਹ ਮੈਂ ਮੈਕੋ ਵਗਦੀ।
ਪਰਿਵਾਰ ਨਾਲ ਕਿਵੇਂ ਆ, ਗੱਲਬਾਤ ਹੁੰਦੀ ਰਹਿੰਦੀ ਆ?
ਹਾਂਜੀ ਹਾਂਜੀ।
ਕੀ ਕਰਦੇ ਨੇ ਬੱਚੇ ਉਹਨਾਂ ਦੀ ਬੇਟੀ?
ਉਹਨਾਂ ਦੀ ਬੇਟੀ ਅਮਰੀਕਾ 'ਚ ਆ, ਭਰਜਾਈ ਸਾਡੀ ਵੀ ਅਮਰੀਕਾ 'ਚ ਹੀ ਹੈ।
ਅੱਛਾ। ਅੱਛਾ, ਯਾਦ ਕਰਦੇ ਹੁੰਦੇ ਹੋ ਪਾਸ਼ ਨੂੰ?
ਹਾਂਜੀ।
ਕਿਉਂਕਿ ਤੁਸੀਂ ਤਾਂ ਭੱਜ ਕੇ ਜਦੋਂ ਗੋਲੀ ਲੱਗੀ ਸੀ ਇੱਥੇ ਆਏ ਸੀਗੇ ਇਸੇ ਜਗ੍ਹਾ ਤੇ।
ਹਾਂ। ਹਾਂਜੀ ਹਾਂਜੀ ਹਾਂਜੀ।
ਹੁਣ ਜਦੋਂ ਕਿਤੇ ਹਲ ਲੰਘਦੇ ਨੇ ਇਸ ਜਗ੍ਹਾ ਤੋਂ ਦੀ ਪਾਸ਼ ਦੀ ਯਾਦ ਆਉਂਦੀ ਹੋਊ।
ਉਹ ਤਾਂ ਆਉਂਦੀ ਆ, ਪਰ ਹੁਣ ਕੀਤਾ ਕੀ ਜਾਵੇ, ਹੁਣ ਕੋਈ ਕਿੱਦਾਂ ਮਤਲਬ ਵੀ ਕੀ ਉਹਨੂੰ ਵਾਪਸ ਤਾਂ ਨਹੀਂ ਲਿਆਂਦਾ ਜਾ ਸਕਦਾ। ਇੱਥੇ ਤਾਂ ਹਰੇਕ ਵਾਰੀ ਰਾਤ ਨੂੰ ਵੀ ਜਦੋਂ ਆਉਂਦੇ ਮੋਟਰ ਚਲਾਉਣ ਜਾਂ ਕਿੱਦਾਂ ਵੀ ਆ, ਕਈ ਵਾਰੀ ਖੌਫ ਜਾਂ ਉੱਦਾਂ ਕਈ ਵਾਰੀ ਕਹਿਣਾ ਵੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਇੱਦਾਂ ਹੁੰਦੀ ਆ।
ਅੱਛਾ। ਹਾਂ ਜੀ।
ਹਾਂ, ਜਿੱਦਾਂ ਆਮ ਲੋਕਾਂ ਵਿੱਚ ਇੱਕ ਸ਼ੋਅ ਹੁੰਦਾ ਆ ਵੀ ਇੱਥੇ ਕਤਲ ਹੋਇਆ ਜਾਂ ਐਂ ਜਾਂ ਉਹ ਸਾਡੇ ਵਿੱਚ ਹੈ ਨਹੀਂ।
ਹਾਂ
ਸਾਡੇ ਵਿੱਚ ਕਿਉਂਕਿ ਭਾਜੀ ਪਾਸ਼ ਹੋਣੀ ਜਿਹੜੇ ਆ ਇਨਕਲਾਬੀ ਮਤਲਬ ਵਿਚਾਰਾਂ ਦੇ।
ਬਿਲਕੁਲ, ਉਹ ਇੱਕ ਇਨਕਲਾਬੀ ਕਵੀ ਸੀ, ਉਹਦੇ ਸ਼ਬਦ ਵੀ ਉਵੇਂ ਦੇ।
ਹਾਂਜੀ ਹਾਂਜੀ, ਅਤੇ ਸ਼ਬਦ ਵੀ ਉਵੇਂ, ਅਤੇ ਸਾਡੇ ਵਿੱਚ ਵੀ ਉਹ ਹੈਗਾ ਰਤਬਾ ਵੀ ਅਸੀਂ ਮਤਲਬ ਉਹ ਇੱਦਾਂ ਡਰਨ ਵਾਲੇ ਨਹੀਂ ਗੇ, ਜਾਂ ਇੱਥੇ ਮੜੀਆਂ ਆ, ਮਸਾਣਾ ਆ, ਇੱਦਾਂ ਦਾ ਸਾਡੇ ਦਿਲ ਵਿੱਚ ਕੋਈ ਭੈ ਭਾਵ ਭੈ ਭੂਤ ਨਹੀਂ ਗਾ।
ਹਾਂ ਹੂੰ ਹਾਂ ਕੋਠਾ ਜਿਹੜਾ ਤੁਸੀਂ ਉਵੇਂ ਹੀ ਰੱਖਿਆ ਹੋਇਆ ਤਕਰੀਬਨ, ਹਨਾ?
ਹਾਂਜੀ ਹਾਂਜੀ।
ਬੇਸ਼ੱਕ ਸਮਾਂ ਉਹਦੀ ਵਰਤੋਂ ਨਹੀਂ ਕਰਦੇ, ਪਰ ਤੁਸੀਂ ਇੱਕ ਯਾਦ ਸਾਂਭੀ ਹੋਈ ਆ।
ਇਹ ਅਸੀਂ ਤਾਂ ਕੀ ਸਾਂਭਣੀ ਆ, ਸੰਭਾਲੀ ਹੋਈ ਆ ਸਾਡੇ ਕੋਲ।
ਜੀ।
ਅਸੀਂ ਜਿਹੜੇ ਜ਼ਿਮੀਂਦਾਰ ਆ ਨਾ, ਤੁਹਾਨੂੰ ਦੱਸਾਂ, ਉਹ ਤਾਂ ਕਹਿੰਦਾ ਵੀ ਮੋਟਰ ਜੋਗੇ ਥਾਂ ਹੋਵੇ, ਬਾਕੀ ਹਲ ਵਗਦਾ ਹੀ ਹੋਵੇ।
ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ।